ਜੀ ਆਪਾਂ ਜਿਹੜੀ ਇਹ ਕਣਕ ਆ ਰਾਤ ਧੋ ਲਈ ਸਮਾਰ ਕੇ, ਰਾਤ ਨੂੰ ਇਹ ਬੰਨ੍ਹ ਕੇ ਰੱਖਤੀ ਗਰਮ ਡੱਬੇ ਦੇ ਵਿੱਚ ਜਿਹੜਾ ਰੋਟੀਆਂ ਵਾਲਾ ਪਾਉਣਾ। ਫਿਰ ਇਹਨੂੰ ਉਗਾਰ ਲਿਆ। ਉਗਾਰ ਕੇ ਹੁਣ ਆਪਾਂ ਇਹਨੂੰ ਇੱਕ ਧੁੱਪ ਲਵਾ ਲਈ ਆ, ਵੀ ਧੁੱਪ ਥੋੜ੍ਹੀ ਜਿਹੀ ਘੱਟ ਨਿਕਲਦੀ ਆ, ਅਸੀਂ ਦੋ ਲਵਾ ਲਈਆਂ ਨੇ। ਧੁੱਪ ਲਵਾ ਕੇ ਹੁਣ ਅਸੀਂ ਇਹਨੂੰ ਭੁੰਨਣ ਲੱਗਦੇ ਹਾਂ। ਭੁੰਨੀ ਜਾਂਦੀ ਆ।
ਹਾਂਜੀ, ਕੜਾਹੀ ਆਪਾਂ ਰੱਖ ਲਈ ਗਰਮ। ਕੜਾਹੀ ਦੇ ਵਿੱਚ ਆਪਾਂ ਐਡ ਕਰਤੀ ਕਣਕ। ਆਪਾਂ ਇਹਨੂੰ ਜੀ ਭੁੰਨ ਲਾਂਗੇ। ਭੁੰਨ ਕੇ ਆਪਾਂ ਇਹਦਾ ਬਣਾਵਾਂਗੇ ਜੀ ਦਲੀਆ। ਦਲੀਆ ਆਪਾਂ ਜੀ ਘਰੇ ਹੀ ਤਿਆਰ ਕਰਦੇ ਹੁੰਦੇ। ਇਹ ਉਗਾਰੀ ਹੋਈ ਦਾ ਭੈਣੇ ਵਧੀਆ ਰਹਿੰਦਾ ਦਲੀਆ, ਹਨਾ?
ਹਾਂ, ਫਿਰ ਵਧੀਆ ਲੱਗਦਾ।
ਧੋ ਕੇ ਤੁਸੀਂ ਕੱਪੜੇ 'ਚ ਬੰਨ੍ਹ ਕੇ ਸਾਰੀ ਰਾਤ ਰੱਖੀ?
ਹਾਂ, ਧੁੱਪ ਵੀ ਥੱਲੇ ਛਿੱਟਾ ਜਿਹਾ ਮਾਰ ਕੇ ਨਾ ਡੱਬੇ ਦੇ ਵਿੱਚ ਰੱਖਤੀ ਆ।
ਅੱਛਾ, ਡੱਬੇ 'ਚ ਪਾਤੀ?
ਹਾਂ, ਰੋਟੀ ਗਰਮ ਡੱਬੇ ਦੇ ਵਿੱਚ ਪਾਤੀ ਆ।
ਧੋ ਕੇ ਗਰਮ ਡੱਬੇ 'ਚ ਪਾ ਕੇ ਰੱਖਤੀ।
ਹਾਂ।
ਉਹ ਸਵੇਰ ਨੂੰ ਫਿਰ ਉੱਗਰ ਜੇ ਗਈ ਹੈ ਨਾ?
2 ਦਿਨ
ਨਿਕਲ ਆਈ ਹੋਈ, ਹਾਂ, ਪੁੰਗਰ ਆਈ।
ਹਾਂ, 2 ਦਿਨਾਂ ਚ ਨਿਕਲ ਆਈਆਂ ਤੂੰ।
ਚੱਲ ਹੁਣ 2 ਦਿਨ 'ਚ ਸੁੱਕ ਗਈ, ਧੁੱਪ ਵੀ ਘੱਟ ਨਿਕਲਦੀ ਹੈ। ਕੱਲ੍ਹ ਵੀ ਥੋੜ੍ਹੀ ਜਿਹੀ ਨਿਕਲੀ, ਅੱਜ ਵੀ ਨਿਕਲੀ ਹੈ। ਘਰੇ ਵਧੀਆ ਰਹਿੰਦਾ ਦਲੀਆ ਬਣਾਇਆ ਹੋਇਆ।
ਆਪਾਂ ਨੂੰ ਕਿਹੜਾ ਪਤਾ ਲੱਗਦਾ ਵੀ ਉਹ ਕਣਕ ਉਗਾਰਦੇ ਆ ਕਿ ਨਹੀਂ ਉਗਾਰਦੇ।
ਨਹੀਂ, ਉਹ ਤਾਂ ਦਮ ਸਿੰਪਲ ਹੀ ਹੁੰਦਾ। ਆਪਾਂ ਜਿਹਨੂੰ ਲਗਾਤਾਰ ਹਿਲਾਉਂਦੇ ਰਹਾਂਗੇ। ਅੱਛਾ, ਦਾਣਾ ਖਾ ਕੇ ਦੇਖੋਗੇ?
ਖਾਣਾ ਨਹੀਂ ਹੈਗਾ।
ਚੱਬ ਕੇ ਪਤਾ ਲੱਗ ਜੂਗਾ ਦੇਖ ਕੇ।
ਚੱਕਲੇ ਦੇ ਧਰ ਕੇ
ਠੀਕ ਆ, ਚੱਕਲੇ ਤੇ ਭੰਨੋਗੇ ਬੇਲਣੇ ਨਾਲ?
ਚੱਕਲੇ ਦੇ ਵੀ ਥੱਲੇ, ਚੱਕਲੇ ਦੇ ਨਾਲ ਥੱਲੇ ਦੱਬ ਕੇ।
ਠੀਕ ਆ, ਭੰਨ ਕੇ ਫਿਰ ਪਤਾ ਲੱਗ ਜੂ ਵੀ ਆਪਣਾ ਕਣਕ ਭੁੱਜ ਗਈ ਕਿ ਨਹੀਂ। ਆਪਾਂ ਜਿਹਨੂੰ ਲਗਾਤਾਰ ਹਿਲਾਉਂਦੇ ਰਹਾਂਗੇ। ਕੜਾਹੀ ਪਹਿਲਾਂ ਆਪਾਂ ਨੇ ਪੂਰੀ ਗਰਮ ਕਰ ਲਈ ਸੀ, ਹੁਣ ਆਪਾਂ ਨੇ ਗੈਸ ਸਿਮ ਤੇ ਕਰਤਾ, ਵੀ ਜੇ ਆਪਾਂ ਨੇ ਫੁੱਲ ਤੇ ਕਰਤਾ, ਆਪਣੀ ਕਣਕ ਆ ਜਿਹੜੀ ਉਹ ਜਲ ਨਾ ਜਾਵੇ। ਆਪਾਂ ਵੀ ਮਿੱਠੀ ਮਿੱਠੀ ਅੱਗ ਤੇ ਹੀ ਇਹਨੂੰ ਕਣਕ ਨੂੰ ਭੁੰਨਾਂਗੇ, ਲਗਾਤਾਰ ਹਿਲਾਈ ਜਾਵਾਂਗੇ। ਆਪਾਂ ਜੀ ਜਿਹੜਾ ਦਲੀਆ ਬਣਾਉਂਦੇ ਨਾ, ਘਰੇ ਹੀ ਤਿਆਰ ਕਰਕੇ ਰੱਖ ਲੈਂਦੇ ਹਾਂ। ਹਾਂਜੀ, ਆਪਣਾ ਪਹਿਲਾਂ ਜੀ ਘਰੇ ਦਲੀਆ ਜੀ ਇਸੇ ਤਰ੍ਹਾਂ ਹੀ ਕਣਕ ਭੁੰਨ ਕੇ ਤਿਆਰ ਕਰਕੇ ਰੱਖਿਆ ਹੋਇਆ। ਡੱਬੇ ਦੇ ਵਿੱਚ ਬਸ ਜੀ ਥੋੜ੍ਹਾ ਜਿਹਾ ਰਹਿ ਗਿਆ ਸੀ, ਆਪਾਂ ਸੋਚਿਆ ਵੀ ਚਲੋ ਹੋਰ ਬਣਾ ਕੇ ਰੱਖ ਲਈ। ਬਹੁਤ ਵਧੀਆ ਪਿਆ ਜੀ, ਬਿਲਕੁਲ ਵੀ ਖਰਾਬ ਨਹੀਂ ਹੋਇਆ। ਇਸ ਤਰ੍ਹਾਂ ਡੱਬੇ ਦੇ ਵਿੱਚ ਆਪਾਂ ਨੇ ਪਾ ਕੇ ਰੱਖਤਾ।
ਹਾਂਜੀ, ਆਪਣੀਆਂ ਜੀ ਬੜੀਆਂ ਘਰੇ ਬਣਾ ਕੇ ਰੱਖੀਆਂ ਹੋਈਆਂ ਨੇ, ਬਹੁਤ ਵਧੀਆ ਬੜੀਆਂ ਬਣੀਆਂ ਜੀ, ਮਾਹਾਂ ਦੀਆਂ ਬੜੀਆਂ ਨੇ। ਠੀਕ ਆ, ਆਪਣੇ ਜੀ ਮਾਹਾਂ ਦੀ ਦਾਲ ਦੀਆਂ ਬਣੀਆਂ ਸੀ ਬੜੀਆਂ। ਡੱਬੇ 'ਚ ਪਾ ਕੇ ਰੱਖ ਦਿੰਦੇ ਹੁੰਦੇ ਆ ਜੀ ਸਟੋਰ ਕਰਕੇ, ਖਰਾਬ ਨਹੀਂ ਹੁੰਦੀ ਹੈ। ਜਦੋਂ ਵੀ ਦਾਲ ਸਬਜ਼ੀ ਬਣਾਉਣੇ, ਇੱਕ ਦੋ ਸਿੱਟ ਲੈਂਦੇ ਆ, ਵਿੱਚ ਪਾ ਲਈਦੀਆਂ ਨੇ ਜੀ। ਹਾਂਜੀ, ਕਣਕ ਆਪਣੀ ਹੋ ਗਈ ਤਿਆਰ। ਹਾਂਜੀ, ਕਣਕ ਆਪਣੀ ਭੁੱਜ ਚੁੱਕੀ ਹੈ ਜੀ। ਆਪਾਂ ਇੱਕ ਥਾਲ ਦੇ ਵਿੱਚ ਕਰ ਲਾਂਗੇ ਇਹਨੂੰ। ਆਪਾਂ ਠੰਡਾ ਕਰਕੇ ਫਿਰ ਆਪਾਂ ਇਹਨੂੰ ਗ੍ਰਾਈਂਡ ਕਰਕੇ ਜੀ ਇਹਦਾ ਥੋੜ੍ਹਾ ਦਰਦਰਾ ਜਿਹਾ ਬਣਾਵਾਂਗੇ ਦਲੀਆ। ਇੱਧਰ ਜੀ ਆਪਾਂ ਨੇ ਕੜਾਹੀ ਦੇ ਵਿੱਚ ਹੋਰ ਦੂਜੀ ਕਣਕ ਵੀ ਪਾ ਲਈ, ਇਹਨੂੰ ਵੀ ਆਪਾਂ ਭੁੰਨ ਲਾਂਗੇ ਜੀ। ਆਪਾਂ ਜੀ ਜਿਹੜਾ ਦਾਣਾ ਨਾ ਇਸ ਤਰ੍ਹਾਂ ਵੇਲਣੇ ਦੇ ਨਾਲ ਭੰਨ ਕੇ ਦੇਖ ਲਿਆ ਸੀ, ਫਿਰ ਆਪਾਂ ਨੂੰ ਪਤਾ ਲੱਗ ਗਿਆ ਸੀਗਾ ਵੀ ਆਪਣੀ ਜਿਹੜੀ ਕਣਕ ਆ ਵੀ ਇਹ ਚੰਗੀ ਤਰ੍ਹਾਂ ਭੁੱਜ ਚੁੱਕੀ ਹੈ। ਇਹਨੂੰ ਵੀ ਆਪਾਂ ਲਗਾਤਾਰ ਹਿਲਾਉਂਦੇ ਹੋਏ ਚੰਗੀ ਤਰ੍ਹਾਂ ਸੇਕ ਲਾਂਗੇ ਕਣਕ ਨੂੰ। ਹਾਂਜੀ, ਆਪਾਂ ਨੇ ਮਿਕਸੀ ਵਾਲੇ ਕੱਪ ਦੇ ਵਿੱਚ ਪਾ ਲਈ ਕਣਕ ਜੀ। ਛੋਟਾ ਕੱਪ ਲਿਆ ਆਪਾਂ, ਢੱਕਣ ਬੰਦ ਕਰਕੇ। ਬਸ ਆਪਾਂ ਨੇ ਜੀ ਇੱਕੋ ਹੀ ਗੇੜਾ ਦੇਣਾ, ਨਹੀਂ ਤਾਂ ਫਿਰ ਜ਼ਿਆਦਾ ਆਟਾ ਹੀ ਬਣ ਜੂ। ਇੱਧਰ ਜੀ ਆਪਾਂ ਨਾਲ ਦੀ ਨਾਲ ਆਪਾਂ ਸਾਰੀ ਕਣਕ ਨੂੰ ਇਸੇ ਤਰ੍ਹਾਂ ਹੀ ਸੇਕ ਲਵਾ ਕੇ ਰੱਖ ਲਾਂਗੇ ਜੀ। ਲਓ ਜੀ, ਆਪਣਾ ਦਲੀਆ ਹੋ ਗਿਆ ਪੀਸ ਕੇ ਤਿਆਰ। ਆਪਾਂ ਇੱਕ ਪਲੇਟ ਦੇ ਵਿੱਚ ਕੱਢ ਲਿਆ ਜੀ, ਛਾਣ ਲਾਂਗੇ। ਜੇ ਕੋਈ ਆਪਾਂ ਨੂੰ ਲੱਗਿਆ ਨਾ ਵਿੱਚ ਕੋਈ ਦਾਣਾ ਮੋਟਾ, ਆਪਾਂ ਉਹ ਕੱਢ ਦਾਂਗੇ। ਵੈਸੇ ਤਾਂ ਜੀ ਵਧੀਆ ਬਣ ਗਏ। ਆਪਾਂ ਜਿਹੜੀ ਹੋਰ ਕਣਕ ਵੀ ਕਰਦੇ ਹਾਂ ਜੀ, ਨਾਲ ਦੀ ਨਾਲ ਸਾਰੀ ਨੂੰ ਇਸੇ ਤਰ੍ਹਾਂ ਆਪਾਂ ਪੀਸ ਕੇ ਕਰ ਲਾਂਗੇ ਤਿਆਰ।
ਆਈਂ ਰੱਖ ਲੈਣਾ।
ਲਓ ਜੀ, ਆਪਣਾ ਦਲੀਆ ਬਣ ਕੇ ਹੋ ਗਿਆ ਤਿਆਰ। ਆਪਾਂ ਜੀ ਛਾਣ ਲਿਆ ਸੀਗਾ, ਜਿਹੜੇ ਮੋਟੇ ਦਾਣੇ ਸੀ ਉਹ ਕੱਢ ਕੇ ਉਹਨਾਂ ਨੂੰ ਦੁਬਾਰੇ ਫੇਰ ਗੇੜਾ ਦੇ ਲਿਆ ਸੀ। ਹਾਂਜੀ, ਆਪਣਾ ਜੀ ਦਲੀਆ ਬਣ ਕੇ ਹੋ ਗਿਆ ਤਿਆਰ। ਵਿੱਚ ਨਾ ਪਹਿਲਾਂ ਜੀ ਸਾਬਤੇ ਜਿਹੇ ਦਾਣੇ ਰਹਿ ਗਏ ਸੀ, ਆਪਾਂ ਨੇ ਛਾਣ ਲਿਆ ਸੀਗਾ ਜੀ। ਛਾਣ ਕੇ ਜਿਹੜੇ ਦਾਣੇ ਆਪਣੇ ਵਿੱਚ ਸਾਬਤੇ ਰਹਿ ਗਏ ਸੀ, ਉਹਨਾਂ ਨੂੰ ਦੁਬਾਰੇ ਫੇਰ ਆਪਾਂ ਨੇ ਪੀਸ ਲਿਆ। ਦੇਖੋ ਜੀ, ਆਪਣਾ ਕਿੰਨਾ ਵਧੀਆ ਦਲੀਆ ਬਣ ਕੇ ਤਿਆਰ ਹੋਇਆ। ਤੁਸੀਂ ਵੀ ਜ਼ਰੂਰ ਘਰੇ ਇਸ ਤਰ੍ਹਾਂ ਦਲੀਆ ਬਣਾਇਓ, ਟਰਾਈ ਕਰਿਓ ਜੀ। ਇੱਕ ਜੀ ਆਪਣਾ ਦਲੀਆ ਆਪਣਾ ਇਸ ਤਰ੍ਹਾਂ ਬਣ ਗਿਆ, ਆਪਾਂ ਇਹਨੂੰ ਛਾਣ ਲਾਂਗੇ। ਜਿਹੜੇ ਵਿੱਚ ਦਾਣੇ ਮੋਟੇ ਰਹਿ ਗਏ ਜੀ, ਉਹਨੂੰ ਦੁਬਾਰੇ ਫੇਰ ਛਾਣ ਕੇ ਜਿਸ ਤਰ੍ਹਾਂ ਦਾ ਆਪਣਾ ਆਹ ਦਲੀਆ ਜੀ ਬਣ ਕੇ ਤਿਆਰ ਹੋਇਆ, ਇਹ ਵੀ ਆਪਣਾ ਇਸੇ ਤਰ੍ਹਾਂ ਹੀ ਬਣ ਕੇ ਤਿਆਰ ਹੋ ਜੂ। ਹਾਂਜੀ, ਜਿਹੜੇ ਭੈਣ ਵੀਰ ਜੀ ਆਪਣੇ ਨਾਲ ਸੋਹਣੇ ਸੋਹਣੇ ਵੀਡੀਓ ਤੇ ਕਮੈਂਟ ਕਰਦੇ ਨੇ ਜੀ, ਆਪਣੇ ਨਾਲ ਜੁੜੇ ਹੋਏ ਨੇ ਜੀ, ਤਹਿ ਦਿਲੋਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ। ਜਿਹੜੇ ਨਵੇਂ ਆਪਣੇ ਚੈਨਲ ਤੇ ਜੀ ਫਸਟ ਟਾਈਮ ਆਏ ਨੇ, ਉਹ ਵੀ ਆਪਣੇ ਜੀ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਜੀ ਵੱਧ ਤੋਂ ਵੱਧ ਲਾਈਕ ਸ਼ੇਅਰ ਕਰ ਦਿਆ ਕਰੋ ਜੀ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ।